ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਪਰ ਉਸ ਤੋਂ ਪਹਿਲਾਂ ਇਹ ਗੱਲ ਕਰਨੀ ਬਹੁਤ ਜ਼ਰੂਰੀ ਹੈ ਕਿ ਸਾਡੇ ਦੇਸ਼ ਵਿੱਚ ਪਹਿਲਾਂ ਤਾਂ ਨਵੇਂ ਪੁਲ ਬਣਦੇ ਨਹੀਂ, ਪਰ ਜਿਹੜੇ ਪੁਰਾਣੇ ਬਣੇ ਹਨ ਉਹ ਜਦ ਟੁੱਟ ਜਾਂਦੇ ਆ ਤਾਂ ਲੋਕਾਂ ਨੂੰ ਬਹੁਤ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ। ਦੱਸ ਦਈਏ ਕਿ ਓਵਰਲੋਡ ਟਰਾਲੇ ਨਾਲ ਟੁੱਟਿਆ 100 ਸਾਲ ਤੋਂ ਵੱਧ ਪੁਰਾਣਾ ਜਿਹੜਾ ਪੁਲ ਹੈ, ਟਰੱਕ ਯੂਨੀਅਨ ਤੇ ਸਤਸੰਗ ਡੇਰੇ ਨੂੰ ਲੱਗਦਾ ਸੀ ਪੁਲ, ਪ੍ਰਸ਼ਾਸਨ ਨੂੰ ਜਲਦ ਬਣਾਉਣ ਦੀ ਲੋਕਾਂ ਵੱਲੋਂ ਕੀਤੀ ਗਈ ਹੈ ਮੰਗ। ਅੱਜ ਸਵੇਰੇ ਉਸ ਸਮੇਂ ਮਾਹੌਲ ਹਫੜਾ ਦਫੜੀ ਵਾਲਾ ਹੋ ਗਿਆ ਜਦ ਓਵਰਲੋਡ ਟਿੱਪਰ ਮੋੜ ਕੱਟਣ ਲਈ ਪੁਲ ਦੇ ਉੱਪਰੋਂ ਲੰਘਣ ਲੱਗਾ ਤਾਂ ਟਰੱਕ ਦਾ ਭਾਰ ਜ਼ਿਆਦਾ ਹੋਣ ਕਰਕੇ ਪੁਲ ਹੇਠਾਂ ਡਿੱਗ ਪਿਆ। ਪੁਲ ਡਿੱਗਣ ਨਾਲ ਟਰੱਕ ਯੂਨੀਅਨ ਤੇ ਸਤਸੰਗ ਬਿਆਸ ਡੇਰੇ ਵੱਲੋਂ ਰੋਸ ਜਤਾਇਆ ਜਾ ਰਿਹਾ। ਪ੍ਰਾਪਤ ਜਾਣਕਾਰੀ ਅਨੁਸਾਰ ਅੱਜ ਸਵੇਰੇ 11 ਵਜੇ ਦੇ ਕਰੀਬ ਇੱਕ ਓਵਰਲੋਡ ਟਿੱਪਰ gharshankar ਤੋਂ mahilpur ਵੱਲ ਨੂੰ ਆ ਰਿਹਾ ਸੀ। ਜਦੋਂ ਉਹ mahilpur ਮੁੱਖ ਚੌਂਕ ਵਿੱਚ ਪਹੁੰਚਦਾ ਤਾਂ ਟਰੱਕ ਦੀ ਲੰਬਾਈ ਜ਼ਿਆਦਾ ਹੋਣ ਕਰਕੇ ਉਸ ਨੂੰ ਮੋੜਨ ਦੀ ਤੰਗੀ ਆ ਰਹੀ ਸੀ ਤੇ ਉਸ ਨੂੰ ਮੌਕੇ ਤੇ ਮੌਜੂਦ ਪੁਲਿਸ ਮੁਲਾਜ਼ਮਾਂ ਵੱਲੋਂ ਸ਼ਹਿਰ ਦੇ ਬਾਹਰ ਮੋੜ ਕੱਟਣ ਲਈ ਭੇਜ ਦਿੱਤਾ ਗਿਆ। ਜਦੋਂ ਟਿੱਪਰ ਮੋੜ ਕੱਟਣ ਲਈ ਟਰੱਕ ਯੂਨੀਅਨ ਤੇ ਸਤਸੰਗ ਬਿਆਸ ਡੇਰੇ ਵੱਲ ਜਾਣ ਵਾਲੇ ਪੁਲ ਤੇ ਪਹੁੰਚਿਆ ਤਾਂ 100 ਸਾਲ ਪੁਰਾਣਾ ਪੁਲ ਟਰੱਕ ਦੇ ਭਾਰ ਜ਼ਿਆਦਾ ਹੋਣ ਕਰਕੇ ਡਿੱਗ ਪਿਆ ਤੇ ਪੁਲ ਡਿੱਗਣ ਨਾਲ ਟਰੱਕ ਯੂਨੀਅਨ ਤੇ ਸਤਸੰਗ ਬਿਆਸ ਡੇਰੇ ਦੇ ਸੰਗਤਾਂ ਵਿੱਚ ਰੋਸ ਪਾਇਆ ਜਾ ਰਿਹਾ। ਉਹਨਾਂ ਦੱਸਿਆ ਕਿ ਥਾਣਾ mahilpur ਦੀ ਪੁਲਿਸ ਨੇ ਬਿਨਾਂ ਉਹਨਾਂ ਦੇ ਪ੍ਰਧਾਨ ਤੇ ਹੋਰ ਮੈਂਬਰਾਂ ਨੂੰ ਪੁੱਛੇ ਬਿਨਾਂ ਟਿੱਪਰ ਨੂੰ ਖਾਲੀ ਕਰਨ ਲੱਗ ਪਏ। ਉਹਨਾਂ ਦੱਸਿਆ ਕਿ ਜੇਕਰ ਟਰੱਕ ਮੌਕੇ ਤੇ ਚਲਾ ਗਿਆ ਤਾਂ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋਵੇਗੀ। ਉਹਨਾਂ ਨੇ ਸਥਾਨਕ ਪ੍ਰਸ਼ਾਸਨ ਨੂੰ ਮੰਗ ਕੀਤੀ ਕਿ ਜਲਦ ਤੋਂ ਜਲਦ ਪੁਲ ਨੂੰ ਬਣਾਇਆ ਜਾਵੇ। ਜਦੋਂ ਇਸ ਸੰਬੰਧੀ ਥਾਣਾ ਮੁਖੀ ਬਲਜਿੰਦਰ ਸਿੰਘ ਮੱਲੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ gharshankar ਦੇ ਰੇਲਵੇ ਫਾਟਕ ਦੀ ਮੁਰੰਮਤ 3 ਦਿਨ ਲਈ ਚੱਲ ਰਹੀ ਹੈ, ਇਸ ਕਰਕੇ ਉਹਨਾਂ ਵੱਲੋਂ ਟਰੱਕ ਨੂੰ ਮੁੜਨ ਲਈ ਅੱਗੇ ਭੇਜ ਦਿੱਤਾ ਤੇ ਜਦੋਂ ਉਹ ਮੁੜਨ ਲਈ ਪੁਰਾਣੇ ਪੁਲ ਤੋਂ ਲੰਘਣ ਲੱਗਾ ਤਾਂ ਉਸ ਦਾ ਭਾਰ ਜ਼ਿਆਦਾ ਹੋਣ ਕਰਕੇ ਉਹ ਡਿੱਗ ਪਿਆ। ਬਾਕੀ ਟਰੱਕ ਨੂੰ ਖਾਲੀ ਕਰਵਾ ਕੇ mahilpur ਥਾਣੇ ਖੜਾ ਕਰਨਾ ਸੀ ਕਿਉਂਕਿ ਰਾਤ ਵੇਲੇ ਕੋਈ ਵੀ ਘਟਨਾ ਨਾ ਹੋਵੇ। ਉਹਨਾਂ ਦੱਸਿਆ ਕਿ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ। ਦਿਖਾਣੇ ਤੁਹਾਨੂੰ ਮੌਕੇ ਦੀ ਇੱਕ ਵਾਰ ਪੂਰੀ ਰਿਪੋਰਟ।
ਅਸੀਂ ਇੱਥੇ ਮੌਕੇ ਤੇ ਖੜੇ ਹਾਂ ਜੀ। ਇੱਕ ਟਰਾਲਾ 24 ਟੈਰਾ ਟਰਾਲਾ ਆਇਆ, ਜਿਹਨੇ 150 ਟਨ ਲਗਭਗ ਮਾਲ ਲੱਦਿਆ ਆ ਮਾਈਨਿੰਗ ਵਾਲਾ, ਤੇ ਉਹਨੇ ਇਹਨੂੰ ਕ੍ਰਾਸ ਕੀਤਾ ਪੁਲ ਨੂੰ, ਜਿਹੜਾ ਕਿ ਸਾਡੇ ਸਤਸੰਗ ਘਰ ਨੂੰ ਤੇ ਟਰੱਕ ਯੂਨੀਅਨ ਨੂੰ ਰਸਤਾ ਜਾਂਦਾ। ਉਹ ਬਿਲਕੁਲ ਪੁਲ ਤੋੜ ਦਿੱਤਾ। ਸਾਡਾ ਬਹੁਤ ਵੱਡਾ ਨੁਕਸਾਨ ਹੋਇਆ, ਆਵਾਜਾਈ ਬਿਲਕੁਲ ਬੰਦ ਹੋ ਗਈ।
ਕੀ ਮੰਗ ਕਰਦੇ ਹੋ?
ਅਸੀਂ ਭਰਪਾਈ ਚਾਹੁੰਦੇ ਹਾਂ ਜੀ ਕਿ ਸਾਡਾ ਰਸਤਾ ਬਣਾਇਆ ਜਾਵੇ, ਪੁਲ ਦੀ ਉਸਾਰੀ ਕਰਾਈ ਜਾਵੇ।
ਪੁਲਿਸ ਪ੍ਰਸ਼ਾਸਨ ਆਈ ਸੀ, ਉਹਨਾਂ ਵੱਲੋਂ ਕੀ ਕਾਰਵਾਈ ਕੀਤੀ ਗਈ?
ਉਹਨਾਂ ਵੱਲੋਂ ਫਿਲਹਾਲ ਕੋਈ ਕਾਰਵਾਈ ਨਹੀਂ ਜੀ।
ਠੀਕ। ਹਾਂਜੀ ਭਾਜੀ।
ਅਸੀਂ ਅੱਜ ਆਪਣੇ ਇਲਾਕੇ ਦੇ ਜ਼ਿਲ੍ਹੇ ਹੁਸ਼ਿਆਰਪੁਰ ਦੇ ਸਭ ਤੋਂ ਪੁਰਾਣੇ ਪੁਲ ਤੇ ਖੜੇ ਆ, ਜਿਹੜਾ ਰਾਤ ਇੱਕ ਓਵਰਲੋਡਡ ਟਰਾਲੇ ਨੇ ਆਪਣੀ ਗਲਤੀ ਨਾਲ ਜਿਹੜਾ ਸਾਡੇ ਇੱਕ ਬਹੁਤ ਮਹਾਨ ਧਾਰਮਿਕ ਸਥਾਨ ਨੂੰ ਜੋੜਦਾ ਤੇ ਸਾਡੇ ਟਰੱਕ ਯੂਨੀਅਨ ਨੂੰ ਜੋੜਦਾ ਪੁਲ, ਉਹਨੂੰ ਤੋੜ ਦਿੱਤਾ ਆ ਕੇ। ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਭਈ ਇਸ ਟਰਾਲੇ ਵਾਲੇ ਨੂੰ, ਇਹਦੇ ਮਾਲਕਾਂ ਨੂੰ, ਜਿਹੜੀ ਇਹਦੀ ਕੰਪਨੀ ਆ ਉਹਨੂੰ ਕਹਿ ਕੇ ਸਾਡੇ ਇਸ ਪੁਲ ਦੀ ਰਿਪੇਅਰ ਕਰਾਈ ਜਾਵੇ ਔਰ ਇੱਦਾਂ ਦੇ ਜਿਹੜੇ ਉਹ ਜ਼ਿਆਦਾ ਓਵਰਲੋਡਡ ਆ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਤਾਂ ਜੋ ਜਿਹੜੇ ਐਡੇ ਐਡੇ ਪੁਲ ਢਾਹ ਸਕਦੇ ਆ, ਇਹ ਰਾਹ 'ਚ ਜਾਨੀ ਮਾਲੀ ਹੋਰ ਨੁਕਸਾਨ ਕਰ ਸਕਦੇ ਆ। ਇਹਦੇ ਲਈ ਅਸੀਂ ਅੱਜ ਇੱਥੇ ਇਕੱਠੇ ਹੋਏ ਆ। ਟਰੱਕ ਯੂਨੀਅਨ ਦੇ ਪ੍ਰਧਾਨ ਸਾਹਿਬ ਸਾਡੇ ਨਾਲ ਵਾ, ਹੋਰ ਰਾਧਾ ਸਵਾਮੀ ਡੇਰੇ ਦੇ ਬਹੁਤ ਸਾਰੇ ਸ਼ਰਧਾਲੂ ਤੇ ਅਹੁਦੇਦਾਰ ਸਾਡੇ ਨਾਲ ਵਾ। ਅਸੀਂ ਕਿਸੇ ਦਾ ਨੁਕਸਾਨ ਨਹੀਂ ਚਾਹੁੰਦੇ, ਪਰ ਅਸੀਂ ਇਹ ਜ਼ਰੂਰ ਚਾਹੁੰਦੇ ਆ ਵੀ ਸਾਡੇ ਮਾਹਿਲਪੁਰ ਤੋਂ ਲੈ ਕੇ ਹੁਸ਼ਿਆਰਪੁਰ ਤੇ ਇੱਕੋ ਇੱਕ ਵਿਰਾਸਤੀ ਪੁਲ ਸੀਗਾ, ਇਹਦੀ ਦੁਬਾਰਾ ਜਿਸ ਹਾਲਤ 'ਚ ਪਹਿਲਾਂ ਸੀਗਾ ਇਹਨੂੰ ਬਿਲਕੁਲ ਉਸੇ ਹਾਲਤ 'ਚ ਚਾਲੂ ਕੀਤਾ ਜਾਵੇ, ਨਾ ਕਿ ਉੱਪਰਲਿਆਂ ਤੋਂ ਫੋਨ ਕਰਾ ਕੇ ਪੈਸੇ ਲੈ ਕੇ ਰਫਾ ਦਫੀ ਕੀਤਾ ਜਾਵੇ। ਸਾਡੇ ਭਾਈਚਾਰੇ ਟਰੱਕ ਯੂਨੀਅਨ ਦਾ ਉਹਨਾਂ ਦਾ ਵੀ ਕੰਮ ਚੱਲਦਾ ਰਹਿ ਜਾਏ, ਸਤਸੰਗ ਨੂੰ ਘਰ ਨੂੰ ਆਉਣ ਜਾਣ ਵਾਲੀਆਂ ਸੰਗਤਾਂ ਜਿਹੜਾ ਉਹਨਾਂ ਦੇ ਰਾਹ ਦੇ ਵਿੱਚ ਰੁਕਾਵਟ ਨਾ ਬਣੇ। ਧੰਨਵਾਦ ਜੀ।
ਕੀ ਮਾਮਲਾ ਸਰ, ਤੁਸੀਂ ਇੱਥੇ ਆਏ ਹੋ ਮੌਕੇ ਤੇ?
ਇੱਥੇ ਯਾਰ ਨਾ ਇੱਕ ਟਰਾਲਾ ਸੀਗਾ, ਇਹ ਜੇਜੋਂ ਸਾਈਡ ਤੋਂ ਆਇਆ ਸੀ, gharshankar ਸਾਈਡ ਦੇ ਉੱਤੋਂ। ਇਹਦੇ ਵਿੱਚ ਬੱਜਰਾ ਲੋਡ ਸੀਗਾ। ਇਹ ਜਦੋਂ ਨਾ ਇਹ ਇਹਨਾਂ ਦੇ ਉੱਥੇ ਰਸ਼ ਬਹੁਤ ਚੱਲਣ ਡੇ ਨਾ gharshankar ਦੇ ਵਿੱਚ, ਜਿਹੜਾ ਰੇਲਵੇ ਫਾਟਕ ਆ ਉਹਦੀ ਰਿਪੇਅਰ ਚੱਲ ਰਹੀ ਆ 28 ਤਰੀਕ ਤੱਕ, 3 ਦਿਨ ਦਾ ਸੀਗਾ, ਉਹ ਕੱਲ੍ਹ ਖਤਮ ਹੋ ਜਾਣਾ ਲਾਸਟ 28 ਦਿਨ। ਜਿਹੜੇ ਟਰੱਕ ਸੀ, ਜਿਹੜੇ ਹੈਵੀ ਵਹੀਕਲ ਹੈ, ਉਹ ਅਸੀਂ ਕਨਵਰਟ ਕਰਾਉਂਦੇ ਆ ਇੱਧਰ ਨੂੰ ਫਗਵਾੜਾ, ਆਪਣੇ ਫਗਵਾੜਾ ਸਾਈਡ ਨੂੰ। ਇਹ ਟਰਾਲਾ ਕਾਫੀ ਵੱਡਾ ਸੀਗਾ ਜਿਹੜਾ gharshankar ਸਾਈਡ ਤੋਂ ਆਇਆ ਸੀਗਾ। ਇਹਨੇ ਕਿਤੇ ਵਾਪਸ ਜਾਣਾ ਸੀ, ਮੁੜਨਾ ਸੀ ਆਪਣੇ ਫਗਵਾੜਾ ਸਾਈਡ ਨੂੰ, ਕਿਉਂਕਿ ਇਹਨਾਂ ਨੇ ਮੁੜ ਕੇ ਜਿਹੜਾ ਟਰੱਕ ਸੀਗਾ ਸਿੱਧਾ ਗਾਂਹ ਲੈ ਜਾਂਦਾ। ਜਿਹੜੇ ਇੱਕ ਛੋਟਾ ਰੋਡ ਹੈ ਉਹ ਜਾਂਦਾ ਰਾਧਾ ਸੁਆਮੀ ਸਤਸੰਗ ਘਰ ਨੂੰ, ਤੇ ਇਹਨੇ ਉਸੇ ਰੋਡ ਤੇ ਟਰੱਕ ਪਾ ਦਿੱਤਾ। ਟਰੱਕ ਕਾਫੀ ਲੋਡ ਸੀਗਾ। ਉਹ ਜਦੋਂ ਜਿਹੜਾ ਪੁਲ ਉਹਦਾ ਭਾਰ ਨਹੀਂ ਝੱਲਿਆ, ਜਿਹੜਾ ਪੁਲ ਉਹ ਬਹਿ ਗਿਆ ਤੇ ਟਰੱਕ ਜਿਹੜਾ ਉੱਥੇ ਫਸ ਗਿਆ। ਇਹਦੇ ਸਬੰਧ ਵਿੱਚ ਜਿਹੜਾ ਅਸੀਂ ਇੱਥੇ ਮੌਕੇ ਦੇ ਉੱਤੇ ਆਏ ਸੀਗੇ ਤੇ ਜੋ ਬਣਦੀ ਇਹਦੀ ਕਾਰਵਾਈ ਅਸੀਂ ਕਰ ਰਹੇ ਹਾਂ ਇਹਦੇ ਵਿੱਚ ਅਸੀਂ।
ਪਾਇਆ ਜਾ ਰਿਹਾ, ਉਹਦਾ ਕੀ ਕਹਿਣਾ ਸਰ?
ਦੇਖੋ ਜੀ, ਰੋਸ ਵਾਲੀ ਕਿਹੜੀ ਇਹਦੇ ਵਿੱਚ ਗੱਲ ਹੋ ਗਈ? ਹੁਣ ਜਿਹੜਾ ਟਰੱਕ ਆ ਆਫਟਰ ਆਲ ਇਹਨੂੰ ਕਿਸੇ ਦੀ ਆਪਾਂ ਕਸਟਡੀ ਦੇ ਵਿੱਚ ਲਵਾਵਾਂਗੇ, ਰੱਬ ਨਾ ਕਰੇ ਇਹ ਟਰੱਕ ਅਨਲੋਡ ਕਰਕੇ ਇੱਥੋਂ ਟਰੱਕ ਭਜਾ ਕੇ ਲੈ ਜਾਣ, ਫਿਰ ਕੌਣ ਜ਼ਿੰਮੇਵਾਰ ਇਹਦੇ ਵਿੱਚ? ਠੀਕ ਹੈ ਜੀ। ਇਸੇ ਕਰਕੇ ਇਹਨਾਂ ਨੂੰ ਇਹ ਕਹਿੰਦੇ ਸੀ, ਮੈਂ ਕਿਹਾ ਟਰੱਕ ਲੋਡ ਇਹਨੂੰ ਖਾਲੀ ਕਰਾ ਕੇ ਜਾਂ ਤਾਂ ਇਹਨੂੰ ਟਰੱਕ ਯੂਨੀਅਨ ਚ ਲਵਾ ਦਈਏ ਜਿੱਥੇ ਲਾਗੇ ਯੂਨੀਅਨ, ਤੇ ਜਾਂ ਇਹਨੂੰ ਅਸੀਂ ਆਪਣੇ ਥਾਣੇ ਦੇ ਵਿੱਚ ਲਵਾ ਦਈਏ ਜਿੱਥੇ ਸਾਡੇ ਕੋਲ ਸੇਫ ਰਹੇ, ਤੇ ਜੋ ਬਿਆਨ ਦੇਣਗੇ ਉਹਦੇ ਮੁਤਾਬਕ ਅਸੀਂ ਕਾਰਵਾਈ ਕਰ ਦੇਣੀ ਹੈ।
ਠੀਕ। ਠੀਕ ਹੈ।